ਪੱਤੇ ਦੀ ਸਾਂਝ ਪਾਉਣ ਲੱਗਿਆ ਪੱਤੇ ਦਾ ਜਵਾਬ ਪੱਤੇ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਅਸੀਂ ਕਿਸੇ ਐਸੀ ਸ਼ਖਸੀਅਤ ਨੂੰ ਯਾਦ ਕਰਦੇ ਹਾਂ ਜੀ ਦੇ ਤੇ ਦਰਗਾਰ ਸਾਹਿਬ ਮਿਹਰ ਬਾਤ ਹੋ ਜਾਵੇ ਤੇ ਉਹਦੇ ਨਾਲ ਆਪਣਾ ਵੀ ਰਿਸ਼ਤਾ ਦੁਆ। ਇਹਦੇ ਬਾਰੇ ਗੁਰੂ ਸਾਹਿਬ ਦਾ ਬੋਲ ਹੈ ਕਿ ਬਾਬਾਆਂੀਆਂ ਤਾਹਾਂੀਆਂ ਉੱਤ ਸਬੁੱਤ ਕਰੀ। ਭਾਈ ਲਾਲੋ ਸਾਡੇ ਲਈ ਇੱਕ ਮਾਨ ਲੱਗੀ ਚੁੱਪੀ ਹੈ ਤahari। ਪ੍ਰੇਮ ਦਾ ਸਰੂਪ ਹੈ। ਕਿ ਜੇ ਅਸੀਂ ਦਸਾਂ ਨਵਾਂ ਦੀ ਕਿਰਤ ਕਰਦੇ ਹੋਏ ਗੁਰੂ ਸਾਹਿਬ ਦੇ ਦੱਸੇ ਹੋਏ ਰਾਹ ਤੇ ਜਾਂਦੇ ਹੋਏ ਗੁਰੂ ਸਾਹਿਬ ਦਾ ਫਰਮਾਨ ਹੈ ਆਤ ਪਾਓ ਕਰ ਕਾਮ ਸਭ ਜੀਤ ਨਰਜਨ ਨਾਲ ਜਿੱਤੇ ਜਰੂਰ ਤੇ ਹੋਏ ਰਹਾ ਕਿ ਉਹਦਾ ਸਿਮਰਨ ਕਰਦੇ ਰਹਾਂਗੇ ਤੇ ਨਿਰੰਤਰ ਆਪ ਹਾਜ਼ਰ ਹੁੰਦਾ ਹੈ ਆਪ ਹੈ ਸੋ ਐਡਾ ਵੱਡਾ ਮਾਣ ਭਾਈ ਲਾਲ ਨੂੰ ਮਿਲਿਆ ਆਪਾਂ ਨੂੰ ਸਭ ਨੂੰ ਮਿਲਿਆ ਸੋ ਭਾਈ ਲਾਲ ਨੂੰ ਸੇਵਾ ਸੁਸਾਇਟੀ ਇਥੋਂ ਵਿਆਹ ਤੇ ਦਾ ਸਾਰੇ ਸਾਥੀ ਆਪ ਸਭ ਬਧਾਈ ਦੇ ਪਾਤਰੋ ਜਿਹੜੇ ਗੁਰੂ ਦੀ ਦੱਸੇ ਹੋਏ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲ ਰਹੇ ਆ ਆਪਣੇ ਮੂਖਿਆਂ ਵਿਚਾਰ ਕਰ ਰਹੇ ਆ ਪਰ ਜਦੋਂ ਮੈਂ ਇੱਥੇ ਆਇਆ ਮੈਨੂੰ ਬੜਾ ਚੰਗਾ ਲੱਗਿਆ ਕਿ ਐਮਐਲਏ ਸਾਹਿਬ ਬੜੇ ਰਿਸੈਪਟਿਵ ਨੇ ਬੜੇ ਪੋਜ਼ਿਟਿਵ ਨੇ ਜਿਹੜੀਆਂ ਵੀ ਸਮੱਸਿਆਵਾਂ ਭਾਈ ਸਾਹਿਬ ਹੋਰਾਂ ਨੇ ਬਾਡੀ ਬਿਲਡਰ ਦਾsubprocess ਇਹ ਦੱਸਿਆ ਮੈਨੂੰ ਐਮਐਲਏ ਸਾਹਿਬ ਨੇ ਆਪ ਅਕੀਰੂਗੀ ਇੰਦੀ ਕਿਹਾ ਮੈਂ ਨੂੰ ਸਾਹਿਬ ਇਹ ਕਰ ਆਪਾਂ ਉਹਨੂੰ ਹੱਲ ਕਰਾ ਦਾਂਗੇ ਸੋ ਪੰਜਾਬ ਸਰਕਾਰ ਲੱਗੀ ਹੋਈ ਹੈ ਮੁੱਖ ਮੰਤਰੀ ਸਾਹਿਬ ਅਗੇ ਰਹਿਏ ਆ ਤੇ ਮੰਤਰੀ ਸਾਹਿਬਾਂ ਲੱਗੇ ਹੋਏ ਆ ਪਾਣਾ ਹੀ ਬਣਾਉਣ ਜਸ ਤੇ ਹੌਲੀ-ਹੌਲੀ ਸਾਰਾ ਠੀਕ ਕਰ ਲਾਂਗੇ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਆ ਇੱਕ ਮੈਂ ਬੇਨਤੀ ਕਰਦਾ ਚਾਹੁੰਦਾ ਕਿ ਸਾਡੀਆਂ ਮਤਾਵਾਵਾਂ ਪੜਨਾ ਬਹੁਤ ਵੱਡੀ ਗੱਲ ਨਹੀਂ ਕਿ ਤੇ ਹਾਜ਼ਿਰ ਹਾਂ ਸੰਗਤ ਦੇ ਰੂਪ ਵਿੱਚ ਫਾਜ਼ਲੀ ਪੜ੍ਹਦੀ ਹੈ ਸਮਾਜ ਦੇ ਵਿੱਚ ਨਾ ਨਸ਼ੇ ਦਾ ਬੜਾ ਜਾਨ ਪੈ ਰਿਹਾ ਹੈ ਬਾਕੀ ਔਰ ਹਰੇਕ ਪਰਿਵਾਰ ਨੂੰ ਇਹ ਡਰਦਾ ਵੀ ਮੇਰੇ ਬੱਚੇ ਨੂੰ ਪਾਵੇ ਨੌਕਰੀ ਕੰਮ ਮਿਲੇ ਦਾ ਮਲੇ ਆ ਨਸ਼ੇ ਤੋਂ ਬਚੀ। ਪਰ ਇਸ ਤੋਂ ਬਚਾਉਣ ਦਾ ਸਭ ਤੋਂ ਵੱਡਾ ਸਭ ਤੋਂ ਸੋਖਾ ਸਭ ਤੋਂ ਵਧੀਆ ਤਰੀਕਾ ਹੈ ਕਿ ਉਹ ਗੁਰੂ ਦੇ ਚਰਨਾਂ ਨਾਲ ਜੁੜੇ। ਜੇ ਮਾਬਾਬ ਗੁਰੂ ਦਾ ਜੁੜਿਆ ਹੈ ਨਾ ਤੇ ਬੱਚੇ ਸੰਦਰਭ ਵਿੱਚ ਗੁਰੂ ਦਾ ਜੁੜੇਗਾ। ਔਰ ਜਿਹੜੇ ਘਰੇ ਗੁਰਬਾਣੀ ਦਾ ਪ੍ਰਕਾਸ਼ ਹੈ ਨਾ ਉੱਥੇ ਫਿਰ ਕੋਈ ਅਗਲੀ ਨਹੀਂ ਪੈਦਾ ਹੁੰਦਾ। ਉੱਥੇ ਹਰੀ ਸਿੰਘ ਨਾ ਉਹ ਵਰਗੇ ਪੈਦਾ ਹੁੰਦੇ। ਉੱਤੇ ਬੋਤਾਂ ਸਿੱਤੇ ਕਰਜਾ ਸਿੱਤ ਪੈਦਾ ਉੱਤੇ ਸੁਤਾਂ ਸਿੱਤ ਬਤਾਵਾਂ ਸਿੱਤ ਪੈਦਾ ਸੋ ਆਪ ਵੀ ਵਰਮਾਣੇ ਕਾਲ ਦੇ ਲੋਕ ਜਦੋਂ ਖਾਣਾ ਬਣਾਉਨੇ ਆ ਜਦੋਂ ਵੈਸੇ ਹੀ ਕਰਦੇ ਨੇ ਤਰਦੇ ਆ ਗੁਰੂ ਦੇ ਕਰਮਾ ਦਾ ਧਿਆਨ ਰੱਖੋ ਆਪ ਬਿਲਕੁਲ ਗੁਰੂ ਦੇ ਭੈ ਵਾਲੀ ਭੌ ਵਾਲੀ ਬਣੇਗੀ ਔਰ ਜਿਹਦੇ ਮਨ ਜੀ ਗੁਰੂ ਦਾ ਭੌਮ ਹੈ ਉੱਥੇ ਨਸ਼ੇ ਰੂਸ਼ੀ ਨਹੀਂ ਉੱਥੇ ਤਾਂ ਕੋ ਪਾਤਸ਼ਾਹੀਆਂ ਵਰਗਾ ਗੁਰੂ ਉੱਥੇ ਗੁਰੂ ਘੇਰ ਕਰਦਾ ਹੈ सो so, मेरी अरदस भी यही है गुरु साहब ने चरना आप सब को बधाई भी देना कि आप सब इन सुहागे मौके से एड्डा वीया अरेजमेंट किया सो बहुत बहुत धनबाद सो ये गल् करता हुआ मैं आप तो गुरु साहब तो गुरु संत को यह कोई गुलामी तो, करके आवाना फिर मैं जंगा वाहिदू जी का खालसा वाहि